ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਕੋਈ ਪੰਜ ਛੇ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੋੜ ਸਿੰਘ ਵਾਲਾ, ਵੱਡੇ ਸਭਰਾ ਪਿੰਡ ਬਿਲਕੁਲ ਲਾਗੇ, ਦੁੱਬਲੀ ਪਿੰਡ, ਬਰਵਾਲਾ, ਚੀਮਾ, ਸੈਦੋ, ਸਗਵਾ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਹਰੀਕੇ ਪੱਤਨ ਤੋਂ ਕੋਈ ਵੀ ਸੱਜਣ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਈਦਾ ਵੀ ਬਿਲਕੁਲ ਇੱਕ ਸੇਲ ਪਰਚੇਜ ਦਾ ਕੰਮ ਵੀ ਆ ਤੇ ਨਾਲ ਦੀ ਨਾਲ ਇੱਕ ਡੇਅਰੀ ਦਾ ਕੰਮ ਵੀ ਆ। ਤੇ ਮੱਝਾਂ ਝੋਟੀਆਂ ਇਹਨਾਂ ਕੋਲ ਪਹਿਲਾਂ ਵੀ ਆਪਾਂ ਕਾਫੀ ਵਾਰੀ ਮਾਲ ਤੁਹਾਨੂੰ ਦਿਖਾਇਆ, ਮੁਰਾ ਬਰੀਡ ਦੇ ਵਿੱਚ ਤੇ ਨੀਲੀ ਰਾਵੀ ਦੇ ਪਸ਼ੂ ਇਹਨਾਂ ਕੋਲ ਚੰਗੇ ਆ। ਸੋ ਅੱਗੇ ਬਿਲਕੁਲ ਬਰੀਡ ਦੇ ਉੱਪਰ ਹੀ ਕੰਮ ਕਰਦੇ। ਜੇਕਰ ਮੋਹਰਾ ਬਰੀਡ ਇਹਨਾਂ ਦੇ ਕੋਲ ਆ ਤੇ ਮੋਹਰਾ ਬਰੀਡ ਦੇ ਵਿੱਚ ਅੱਗੇ ਚੰਗੇ ਬੱਚੇ ਵੀ ਇਹਨਾਂ ਨੇ ਲਏ ਆ, ਚੰਗੇ ਸੀਮਨ ਭਰਾ ਕੇ, ਠੀਕ ਆ ਜੀ। ਸੋ ਨਾਲ ਦੀ ਨਾਲ ਹੀ ਜਿਹੜੇ ਦੋ ਚਾਰ ਨਾਗਾ ਵਪਾਰ ਲੈਣ ਦੇ ਵਿੱਚ ਇਹਨਾਂ ਕੋਲ ਆਏ ਗਏ ਰਹਿੰਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਸੋਲਾਂ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਮੱਝਾਂ ਵੈਸੇ ਆਪਾਂ ਤੁਹਾਨੂੰ ਗੱਭਣ ਦਿਖਾਉਣੀਆਂ ਨੇ। ਜਿਹੜੇ ਮੇਰੇ ਫਾਰਮਰ ਭਰਾ ਕਾਫੀ ਸ਼ੌਂਕ ਰੱਖਦੇ ਆ ਨੀਲੀ ਰਾਵੀ ਮੱਝਾਂ ਦਾ, ਇੱਕ ਨੀਲੀ ਰਾਵੀ ਮੱਝ ਦਿਖਾਵਾਂਗੇ। ਬੈਕਗ੍ਰਾਉਂਡ ਦੀ ਗੱਲ ਕਰੀਏ ਤੇ ਵੱਡੇ ਸਭਰਾ ਪਿੰਡ ਦੀ ਉਹਦੀ ਬੈਕਗ੍ਰਾਉਂਡ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਹਰਵੇਲ ਸਿੰਘ ਜੀ, ਠੀਕ ਠਾਕ ਕਾਇਮ ਸਿਹਤਾਂ?
ਵਾਹਿਗੁਰੂ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਮਾਲਕ ਦਾ। ਹਰਵੇਲ ਵੀਰੇ, ਤਕਰੀਬਨ ਚਲੋ ਮਾਲ ਆਪਣੇ ਕੋਲ ਦੂਜੇ ਤੀਜੇ ਦਿਨ ਹੀ ਜਿਹੜੀ ਆਪਾਂ ਅਪਡੇਟ ਪਾਉਂਦੇ ਰਹੀਦਾ। ਕੋਈ ਦੋ ਚਾਰ ਨਗ ਤਾਂ ਵੈਸੇ ਆਏਗਾ ਰਹਿੰਦੇ ਵਿੱਚ, ਕੋਈ ਇੱਕ ਦੋ ਨਗ ਮੈਨੂੰ ਲੱਗਦਾ ਵੀ ਹਰੇਕ ਪੂਰ ਦੇ ਵਿੱਚ ਕੋਈ ਨੀਲੀ ਰਾਵੀ ਦੀਆਂ ਮੱਝਾਂ ਜ਼ਰੂਰ ਐਡ ਹੁੰਦੀਆਂ ਆਪਣੇ ਕੋਲ।
ਬਿਲਕੁਲ ਰਾਜ ਸਾਹਿਬ, ਜਦੋਂ ਮੈਂ ਸਟਾਰਟਿੰਗ ਫਾਰਮ ਕੀਤਾ ਸੀ ਤਾਂ ਮੈਂ ਮੋਹਰਾ ਤੇ ਕੀਤਾ ਸੀ।
ਹਾਂ
ਤਾਂ ਕਿਉਂਕਿ ਤੁਹਾਨੂੰ ਪਤਾ ਵਾ ਕਿ ਆਪਾਂ ਵੀ ਘਰੋਂ ਬਾਹਰ ਸੀਗੇ।
ਬਿਲਕੁਲ ਬਿਲਕੁਲ।
ਤਾਂ ਆ ਕੇ ਦੇਖਿਆ ਕਿ ਜਿਹੜਾ ਕਰੇਜ ਆ ਜਾਂ ਸਾਡੀ ਇਹ ਜਿਹੜੀ ਮਤਲਬ ਬਰੀਡ ਆ ਮਾਝੇ ਦੀ, ਖਾਸ ਕਰਕੇ ਨੀਲੀ ਰਾਵੀ ਦੀ, ਕਿਉਂ ਨਾ ਇਹਨੂੰ ਹੋਂਦ ਦੇ ਵਿੱਚ ਦੁਬਾਰਾ ਤੋਂ ਲਿਆਂਦਾ ਜਾਵੇ।
ਬਿਲਕੁਲ ਜੀ,
ਚੰਗੇ ਜਿਹੜੇ ਯਾਨੀ ਕਿ ਬਰੀਡਰਾਂ ਨਾਲ ਕੰਟੈਕਟ ਕੀਤਾ ਤੇ ਚੰਗੇ ਚੰਗੇ ਸੀਮਨਾਂ ਦੀਆਂ ਕੱਟੀਆਂ ਖਰੀਦ ਕੇ ਆਪਦੀਆਂ ਤਿਆਰ ਕਰਕੇ ਜਿਹੜਾ ਆਪਣੇ ਕੋਲ ਇਸ ਟਾਈਮ ਜਿਹੜੇ ਕੋਈ ਪੰਜ ਛੇ ਨਗ ਜਿਹੜੇ ਨੀਲੀ ਦੇ ਵੀ ਨੇ। ਤਾਂ ਹੌਲੀ ਹੌਲੀ ਜਿਹੜੀ ਇਹਦੀ, ਕਿਉਂਕਿ ਜਦੋਂ ਛੋਟੇ ਹੁੰਦੇ ਸੀ ਹੁੰਦੀਆਂ ਸੀ ਘਰੇ ਕਾਫੀ ਮੱਝਾਂ, ਉਦੋਂ ਚਲੋ ਹੁਣ ਨੀਲੀ ਦੇ ਵਿੱਚ ਇਹਨੂੰ ਕਨਵਰਟ ਕਰਤਾ, ਨੀਲੀ ਰਾਵੀ ਚ ਆ ਗਿਆ।
ਬਿਲਕੁਲ,
ਉਦੋਂ ਬਿੱਲੀਆਂ ਬੋਲੀਆਂ ਕਹਿੰਦੇ ਹੁੰਦੇ ਆ ਬੱਲੀ ਮੱਝ
ਹਾਂ ਬਿਲਕੁਲ, ਪੁਰਾਣੇ ਬਜ਼ੁਰਗ ਆਪਣੇ ਕਹਿ ਦਿੰਦੇ ਸੀ ਪੰਜ ਕਲਿਆਣੀਆਂ ਬਿੱਲੀਆਂ ਬੱਲੇ ਮੱਥੇ ਵਾਲੀ, ਹਾਂ ਹਾਂ।
ਬਿੱਲੀਆਂ ਬੋਲੀਆਂ ਹਨਾ, ਬੱਲੇ ਮੱਥੇ ਵਾਲੀ ਬੱਲੀ ਕਹਿ ਦੇਣਾ। ਤਾਂ ਹੌਲੀ ਹੌਲੀ ਚਲੋ ਇਹ ਜਿਹੜੀ ਆਪਣੀ ਖਾਸ ਕਰਕੇ ਜਿਹੜੀ ਮਾਝੇ ਬੈਲਟ ਦੀ, ਫਿਰੋਜ਼ਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਏਰੀਆ, ਤਾਂ ਉਹਨੂੰ ਇਹ ਟੱਚ ਕਰਦੀ।
ਹਾਂ, ਬਿਲਕੁਲ ਜੀ ਬਿਲਕੁਲ,
ਬਾਕੀ ਖਾਸ ਕਰਕੇ ਜਿਹੜਾ ਆਪਣਾ ਪੱਟੀ ਏਰੀਏ ਦੇ ਵਿੱਚ ਦੋ ਹੀ ਪਿੰਡਾਂ ਦੀ ਮਸ਼ਹੂਰੀ ਆ, ਵੱਡੇ ਸਭਰਾ ਨੀਲੀ ਦੇ ਵਿੱਚ ਤੇ ਆਸਲਪੁਰ
ਹਾਂ ਹਾਂ, ਆ ਬਿਲਕੁਲ, ਜਾਂ ਅਸਲਪੁਰੇ ਖੇਮਕਰਨ ਦੇ ਲਾਗੇ, ਠੀਕ ਆ ਜੀ। ਅਕਸਰ ਚਲੋ ਉੱਥੋਂ ਮੱਝਾਂ ਝੋਟੀਆਂ ਨਿਕਲਦੀਆਂ ਤੇ ਬੜੇ ਵਪਾਰੀ ਭਰਾ ਆਪਣੇ ਜਿੱਥੋਂ ਡੰਗਰ ਲਿਆਉਂਦੇ ਆ ਤੇ ਜ਼ਿਕਰ ਕਰਦੇ ਰਹਿੰਦੇ ਆ, ਚਾਹੇ ਅਸਲਪੁਰੇ ਤੋਂ ਆਈ ਆ ਚਾਹੇ ਵੱਡੇ ਸਭਰਾ ਦੀ।
ਵੱਡੇ ਸਭਰਾ ਤੋਂ ਆਪਾਂ ਖਰੀਦੀ ਆ।
ਹਾਂਜੀ,
ਬਿਲਕੁਲ ਲੋਕਲ ਬਰੀਡ, ਕੋਈ ਇਹਦਾ ਉਹ ਨਹੀਂ ਆ ਕਿ ਇਹ ਫਲਾਨੇ ਸੀਮਨ ਦੀ ਆ ਜਾਂ ਕੁਝ ਵੀ ਆ, ਡਾਇਰੈਕਟ ਮੱਝਾਂ ਦੇ ਵਿੱਚੋਂ ਜਿਹੜੀਆਂ ਕ੍ਰਾਸ ਹੋ ਕੇ ਤਾਂ ਪਿੰਡ ਦੇ ਵਿੱਚੋਂ ਮੱਝ ਖਰੀਦੀ ਆਪਾਂ।
ਠੀਕ ਆ, ਬਾਕੀ ਹਾਂ ਹਾਂ ਬਾਕੀ ਮੇਰਾ ਭਰਾ ਪੂਰਾ ਸਟਰਕਚਰ ਇਹਦਾ ਚੈੱਕ ਕਰੋ ਤੁਸੀਂ। ਬਿੱਲੀ ਮਣਕੀ ਅੱਖ ਆ, ਡੋਰੇ ਪੈਂਦੇ ਆ, ਟੇਢਾ ਕੱਟ ਆ ਸੱਜੇ ਪਾਸੇ ਵੱਲ, ਠੀਕ ਆ ਜੀ।
ਬਹੁਤ ਸੋਹਣੀ ਆ ਰਾਸਿਆ,
ਸਿੰਘ ਸੁੰਗ ਬਹੁਤ ਸੋਹਣਾ ਗੁਲਾਈ ਦੇ ਵਿੱਚ, ਥੋੜਾ ਜਿਹਾ ਇੰਨਾ ਖੁੱਲਾ ਸਿੰਘ ਹੀ ਇਹਨਾਂ ਦੀ ਬਿਲਕੁਲ ਸ਼ਾਨ ਦੇ ਵਿੱਚ ਚਾਰ ਚੰਦ ਲਾਉਂਦਾ।
ਬਾਕੀ ਇਹਦੀ ਪਹਿਚਾਣ ਹੀ ਇਹੀ ਆ, ਜੇ ਇਹਦਾ ਉੱਚਾ ਕੁੰਡਾ ਵਾ ਤਾਂ ਖੁੱਲਾ ਸਿੰਗ ਆ ਤਾਂ ਨੀਲੀ ਆ।
ਬਸ ਬਸ, ਹਾਂ ਬਿਲਕੁਲ, ਹਾਂ ਹੂੰ ਹਾਂ
ਮਧਰੀ ਗੋਡੀ, ਭਾਰਾ ਪੁੱਠਾ, ਚੌੜਾ ਪੇਟ ਵੱਡਾ, ਖਾਸ ਨਿਸ਼ਾਨੀਆਂ ਇਹਦੀਆਂ। ਤੇ ਅੱਖ ਬਿਲਕੁਲ ਅੰਦਰੋਂ ਨੀਲੀ ਤੇ ਸਾਈਡਾਂ ਰੈੱਡ, ਬਿਲਕੁਲ ਜਿੱਦਾਂ ਕਹਿੰਦੇ ਹੁੰਦੇ ਨਾ ਭੋਰਾ ਖਾਧੀ ਹੁੰਦੀ ਯਾਰ ਅੱਜ ਬੜੀਆਂ ਜਗਦੀਆਂ ਲਾਲ ਕੀਤੀਆਂ, ਉਹ ਗੱਲ ਆ।
ਬਿਲਕੁਲ, ਹਾਂ ਅੱਖਾਂ ਬੜੀਆਂ ਲਾਲ ਅੱਜ ਹੈ। ਹਾਂ ਠੀਕ ਆ। ਲਓ ਵੀ ਇਹ ਗੱਲਬਾਤ ਆ। ਬਾਕੀ ਮੇਰਾ ਭਰਾ ਪੂਰਾ ਸਟਰਕਚਰ ਚੈੱਕ ਕਰੋ ਇਸ ਮੱਝ ਦਾ, ਵਜਨ ਲੋਡ ਬਹੁਤ, ਬਿਜਲੀ ਵਾਲਾ ਕੱਟ।
ਤੇ ਕੱਟ ਬਹੁਤ ਸੋਹਣਾ ਰਾਸ ਆ, ਬਿਜਲੀ ਵਾਲਾ ਕੱਟ ਆਉਂਦਾ ਇਹਦਾ, ਅਸਮਾਨੀ ਆ,
ਜਿਵੇਂ ਹਰਵੇਲ ਗੱਲ ਅਕਸਰ ਕਰਦਾ ਹੁੰਦਾ ਵੀ ਜਦੋਂ ਬੱਦਲ ਬਣਦੇ ਆ, ਅਸਮਾਨ 'ਚ ਬਿਜਲੀ ਕੜਕਦੀ ਆ, ਤੇ ਇੱਕ ਬਿਲਕੁਲ ਜਿਵੇਂ ਇੱਕ ਤਾਰਾਂ ਜਿਹੀ ਵਾਂਗੂ ਜਿਹੜੀ ਬਿਜਲੀ ਕੜਕਦੀ ਹੈ ਤੇ ਉਹ ਤਾਰ ਬਣਦੀ ਆ, ਠੀਕ ਆ। ਆਰਡਰ ਕੁਆਲਿਟੀ ਇੱਕ ਵਾਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਪੁੱਠਾ ਭਾੜਾ, ਭਾਰਾ ਪੁੱਠਾ, ਵਜਨ ਵਟਾ ਪੂਰਾ ਤੇ ਲੋਡ ਲਾੜ ਕਰਮ ਵਾਲੀ ਨੂੰ ਚੰਗਾ, ਠੀਕ ਆ ਜੀ। ਮਾਰਕਿੰਗ ਜਿਹੜੀ ਆ ਮਗਰਲੇ ਪੈਰ ਤੋਂ ਉੱਤੇ ਆ, ਪੂਛ ਚੱਡੇ ਤੱਕ ਬਿਲਕੁਲ ਟੱਚ ਕਰਦੀ ਆ ਵਾਈਟ। ਸੋ ਪਿੱਠ ਪੂਰਾ ਮੇਰੇ ਵੀਰੋ ਚੰਗੀ ਤਸੱਲੀ ਨਾਲ ਚੈੱਕ ਕਰੋ।
ਬਹੁਤ ਸੋਹਣੀ ਰਾਸ ਆ,
ਵਜਨ ਲੋਡ, ਮਾਰਕਿੰਗ, ਨਿਸ਼ਾਨੀਆਂ ਪ੍ਰੋਪਰ ਇਸ ਮਹਿ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਣਗੀਆਂ।
ਬਹੁਤ
ਤੇ ਤੀਜਾ ਸੂਆ ਵੀਰ ਹਰਵੇਲ ਸੁੰਦੀ ਆ।
ਬਿਲਕੁਲ ਰਾਸ ਆ। ਤੀਜਾ ਸੂਆ ਸੁੰਦੀ ਆ।
ਹਾਂਜੀ ਹਾਂਜੀ
ਤੇ ਇਹ ਅੱਗੇ ਆਪਾਂ ਖਾਸ ਗੱਲ ਕਰ ਦਈਏ ਦੀ, ਇਹ ਬਾਬਿਆਂ ਵਾਲਾ ਬਿਲਕੁਲ ਮਾਲੀ ਜਿਹੜਾ ਨੀਲੀ ਦਾ ਆ ਬੂਰਾ, ਬਾਬੇ ਵੀਰ ਸਿੰਘ ਵਾਲਾ ਸਭਰਾ ਗੁਰਦੁਆਰੇ ਵਾਲਾ, ਵੱਡੇ ਸਭਰਾ ਤੋਂ, ਉਹ ਮਾਲੀ ਤੋਂ ਡਾਇਰੈਕਟ ਕ੍ਰਾਸ ਆ ਬੂਰੇ ਤੋਂ।
ਹਾਂ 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 ਵੱਡੇ ਸਭਰਾ ਤੋਂ ਜਿਹੜੇ। ਹਾਂਜੀ ਹਾਂਜੀ ਠੀਕ ਆ ਜੀ। ਲਓ ਵੀ ਬੂਰੇ ਮਾਲੀ ਤੋਂ ਦੋਸਤੋ ਇਹ ਬਣੀ ਸੌਰੀ ਆ।
ਸਾਰੇ ਸੱਜਣਾਂ ਨੂੰ ਪਤਾ ਵਾ ਕਿ ਬੂਰਾ ਮਾਲੀ ਬਾਬਿਆਂ ਵਾਲਾ ਜਿਹੜਾ ਬਾਬੇ ਵੀਰ ਸਿੰਘ ਦੇ ਗੁਰਦੁਆਰਾ ਸਾਹਿਬ, ਉਸੇ ਮਾਲੀ ਤੋਂ ਡਾਇਰੈਕਟ ਕ੍ਰਾਸ ਆ।
ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਸੋ ਬਾਕੀ ਪਲੀ ਪਲੋਸੀ ਬਹੁਤ ਜ਼ਿਆਦੀ ਆ, ਪੂਰਾ ਹੀ ਵਜਨ ਲੋਡ ਆ ਮੇਰੇ ਭਰਾਵੋ। ਇੱਕ ਵਾਰੀ ਪੂਰੀ ਨਿਗਾਹ ਦੇ ਵਿੱਚ ਤਸੱਲੀ ਨਾਲ ਕੱਢ ਲਓ।
ਫੁੱਲ ਰਾਸਿਆ ਮੰਜਾ ਡਾਲਾ ਇਹਦੇ ਉੱਤੇ, ਇੰਨੀ ਚੌੜੀ ਆ,
ਆਹ ਠੀਕ ਆ ਜੀ। ਗੱਲ ਉਹ ਬਣ ਗਈ ਆ ਵੀ ਜਿਵੇਂ ਸਿਆਣੇ ਆਪਣੇ ਬਜ਼ੁਰਗ ਕਹਿੰਦੇ ਸੀ ਵੀ ਐਡੀ ਕੁ ਪਲੀ ਪਲੋਸੀ ਮੈਂ ਆ ਵੀ ਮੰਜਾ ਡਹਿੰਦਾ ਉੱਤੇ, ਬੇਸ਼ੱਕ ਮੇਰਾ ਭਰਾ ਮੰਜਾ ਡਾਓ ਨਾ ਡਾਓ, ਭਾਵੇਂ ਉੱਤਰ ਵੀ ਲੰਮੇ ਪੈ ਜਾਵੇ।
ਓਦਾਂ ਵੀ ਲੰਮੇ ਪੈ ਜਾਓ।
ਤੇ ਬਿਲਕੁਲ ਪਤਲਾ ਪਿੰਡਾ, ਵਜਨ ਵਟਾ ਪੂਰਾ, ਨਿਸ਼ਾਨੀਆਂ ਮਾਰਕਿੰਗ ਤੁਹਾਡੇ ਨਾਲ ਸਾਂਝੀ ਕਰਤੀ ਆ। ਤੀਜਾ ਸੂਆ ਇਹ ਕਰਮਾਂ ਵਾਲੀ ਨੇ ਸੂਣਾ। ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਦੀ ਆਪਾਂ ਸਾਈਜ਼ ਵੰਡ ਵਿਰਲ ਦਿਖਾ ਰਹੇ ਆ।
ਬਾਕੀ ਅਜੇ ਰਾਸਿਆ ਦਿਨ ਜ਼ਰੂਰ ਖਿੱਚਦੀ ਆ, ਬਹੁਤ ਜ਼ਿਆਦਾ ਭਰੂਗੀ।
ਤਾਂ ਹਾਂ
ਚਲੋ ਇਹਦੇ ਮਾਲਕਾਂ ਨੇ ਨਾਰਮਲ ਜਿਹੜੀ ਆਪਾਂ ਨੂੰ ਘਰੇਲੂ ਚਵਾਈ ਦੱਸੀ ਆ ਚੌਦਾਂ ਪੰਦਰਾਂ ਲੀਟਰ, ਬਾਕੀ ਨਾਰਮਲ।
ਹਾਂਜੀ ਹਾਂਜੀ। ਲਓ ਵੀ ਚੌਦਾਂ ਪੰਦਰਾਂ ਲੀਟਰ। ਅੱਛਾ ਜੀ ਠੀਕ ਆ।
ਬਾਕੀ ਸੱਜਣ ਕੋਈ ਬਰੀਡਰ ਖੜਦਾ ਵਾ, ਬਾਕੀ ਜਿੰਨੀ ਮਿਹਨਤ ਲਾਊਗਾ ਤਾਂ ਉਹਨਾਂ ਦੁੱਧ ਚੋਲੂਗਾ।
ਹਾਂ ਹਾਂ ਬਿਲਕੁਲ। ਸੋ ਬਾਕੀ ਓਵਰਆਲ ਜਿੰਨੀ ਆ, ਬਾਕੀ ਵੇਨਸ ਵੂਨਸ ਪਿੰਡੇ ਦੇ ਉੱਪਰ ਵੀ ਕਾਫੀ ਉੱਪਰ ਕੇ ਬਾਹਰ ਆ ਰਹੀਆਂ ਨੇ।
ਬਾਕੀ ਹਜੇ ਤਾਂ ਭਲਾ ਭੁਲਾ ਚੁੱਕਣੀਆਂ ਸ਼ੁਰੂ ਕੀਤੀਆਂ ਕਰਮ ਵਾਲੀ ਨੇ, ਸੁਥਰੀ ਆ।
ਠੀਕ ਆ ਜੀ। ਤੇ ਦਿਨ ਹਜੇ ਰਵੇਲ ਜੇਕਰ ਦਿਨਾਂ ਦੀ ਗੱਲ ਕਰੀਏ ਤੇ ਤਕਰੀਬਨ ਹਫਤਾ ਲੈ ਜੂਗੀ।
ਅਜੇ ਅਜੇ ਰਾਸਿਆ ਹਫਤਾ ਖੜਦੀ ਆ।
ਲਓ ਵੀ ਇੱਕ ਹਫਤਾ ਹਜੇ ਬੰਨੇ ਆ, ਠੀਕ ਆ ਜੀ। ਇੱਕ ਹਫਤਾ ਹਜੇ ਸਮਾਂ ਲੈਂਦੀ ਆ। ਠੀਕ ਆ ਜੀ। ਅੱਠ ਅੱਸੂ ਨੂੰ ਅੱਜ ਬਿਲਕੁਲ ਮਹੀਨਾ, ਠੀਕ ਹੈ, ਸੰਗਰਾਂਦ ਦਾ ਦਿਹਾੜਾ ਅੱਜ ਨਾਲੇ, ਤੇ ਨਾਲੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਮੁਬਾਰਕਾਂ ਹੋਣ, ਠੀਕ ਆ ਜੀ।
ਹਾਂ, ਮਹੀਨਾ ਸੰਗਰਾਂਦ ਅੱਜ।
ਤੇ ਅੱਸੂ ਮਹੀਨੇ ਦੀ ਸੰਗਰਾਂਦ ਹੈ ਅੱਜ, ਤੇ ਇਸੇ ਅੱਸੂ ਮਹੀਨੇ ਦੇ ਵਿੱਚ ਅੱਠ ਸੱਤ ਨੂੰ ਜਿਹੜੇ ਤੇ ਦਿਨ ਪੂਰੇ ਆ, ਠੀਕ ਆ ਜੀ।
ਬਾਕੀ ਰਾਸਿਆ ਥੋੜਾ ਕਾਲਾਪਨ ਕਰਦੀ ਆ।
ਹਾਂ
ਬਾਕੀ ਵੈਸੇ ਪੂਰੀ ਠੰਡੀ, ਇਹ ਨਹੀਂ ਕਿ ਮਤਲਬ ਕਿ ਜ਼ਿਆਦਾ।
ਠੀਕ ਹੈ ਜੀ। ਇਧਰੋਂ ਦਿਖਾ ਦਿਓ ਬਹਿਣੀ ਵਾਲੇ ਪਾਸਿਓਂ ਤਸੱਲੀ ਦੇ ਨਾਲ, ਠੀਕ ਆ ਜੀ। ਤੇ ਥਣ ਥੂਣ ਬਾਕੀ ਸਫਾਈਆਂ ਬਹੁਤ ਆ। ਇਹ ਵੀਰੋ ਤੁਹਾਡੀ ਸੇਵਾ ਹੈ, ਜਿੱਡੀ ਕਿ ਪਲੀ ਪਲੋਸੀ ਮੱਝ ਆ, ਕੋਈ ਮੇਰਾ ਵੀਰ ਭਾਵੇਂ ਚੌਦਾਂ ਚੋਲੇ, ਤੇਰਾਂ ਚੋਲੇ, ਪੰਦਰਾਂ ਚੋਲੇ, ਭਰਿਆ ਭਾਂਡਾ ਹੁਣ ਮੇਰਾ ਭਰਾ ਟਿੱਪ ਕੇ ਤਸੱਲੀ ਨਾਲ ਜਿੱਦਾਂ ਮਰਜ਼ੀ ਲੈ ਕੇ ਜਾਏ।
ਰਾਸਾ ਵਪਾਰੀ ਨੇ ਦੋ ਚੀਜ਼ਾਂ ਦੇਖਣੀਆਂ ਹੁੰਦੀਆਂ, ਬਾਕੀ ਆਪਦੀ ਸਾਂਭ ਸੰਭਾਲ।
ਆਹ ਆਹ
ਇੱਕ ਤਾਂ ਤਿੱਪਣਾ ਹੁੰਦਾ ਵਪਾਰੀ ਨੇ, ਇੱਕ ਭਾਰ ਪਿੱਛਾ ਦੇਖਣਾ ਹੁੰਦਾ, ਇੱਕ ਚਾਲ ਢਾਲ ਵੇਖਣੀ ਹੁੰਦੀ ਹੈ।
ਹਾਂ, ਹਾਂਜੀ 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 ਹਾਂਜੀ,
ਹੋਰ ਵਪਾਰੀ ਵੀ ਇਹੋ ਕੁਛ ਹੀ ਦੇਖ ਕੇ ਪਸ਼ੂ ਲੈਂਦਾ, ਬਾਕੀ ਆਪਦੀ ਨਰਕ ਪਰਖ।
ਬਸ ਬਸ ਜੀ। ਹਾਂ ਲਓ ਵੀ ਥੋੜਾ ਜਿਹਾ ਨਵੀਂ ਥਾਂ ਤੇ ਆਈ ਹੈ, ਮੈਨੂੰ ਲੱਗਦਾ ਫਿਰ ਵੇਰ ਹੈ ਵੀ ਜੰਪਲ ਉਹਨਾਂ ਦੇ ਘਰ ਦੀ ਆ ਹਨਾ, ਪਹਿਲੀ ਵਾਰੀ ਵਪਾਰ ਲੈਣ ਤੇ ਨਿਕਲੀ ਆ।
ਆ ਘਰ ਦਾ ਜੰਪ ਵਾਲਾ। ਫਿਰ ਆਸਿਆ ਉਹ ਖੇਤਾਂ 'ਚ ਘਰ ਸੀਗਾ ਤਾਂ ਕਿਤੇ ਨਾ ਕਿਤੇ ਆਵਾਜਾਈ ਘੱਟ ਸੀ।
ਆ ਹੂੰ ਇਹ ਵੀ ਵੱਡੀ ਮੁਸ਼ਕਲ ਆ ਵੀ ਜਦੋਂ ਬੰਦੇ ਇੱਕ ਬੰਦੇ ਜ਼ਿਆਦੇ ਨਾ ਵੇਖੇ ਹੋਣ, ਥੋੜਾ ਜਿਹਾ ਪਸ਼ੂ ਕਰਦੇ ਆ ਨਵੀਂ ਥਾਂ ਤੇ ਆ ਕੇ। ਉਹ ਮੇਰੇ ਭਰਾ ਸਾਰੇ ਅੰਡਰਸਟੈਂਡ ਆਪ ਗੱਲ ਕਰ ਲਿਓ ਜੀ, ਠੀਕ ਆ ਜੀ, ਕਿਉਂਕਿ ਜਿੱਥੇ ਕਰਮ ਵਾਲੀ ਅੱਗੇ ਨੈਕਸਟ ਚਲੀ ਜਾਂਦੀ ਆ।
ਰਾਸਿਆ ਆਪਣੇ ਕਿੱਲੇ ਤੇ ਤਾਂ ਨਾ ਇਦਾਂ ਦੀਆਂ ਵੀ ਆਉਂਦੀਆਂ ਵੀ ਜਿਹੜੀਆਂ ਕੰਧਾਂ ਵੀ ਟੱਪ ਜਾਂਦੀਆਂ, ਪਰ ਮੁੜ ਕੇ ਉੱਥੇ ਅਸੀਂ ਜਦੋਂ ਤਿੱਪਦੇ ਆ ਉਦੋਂ ਤਾਂ ਅੱਖਾਂ ਬੰਨ ਕੇ ਤਿੱਪਣੀਆਂ ਪੈਂਦੀਆਂ, ਘਰੇ ਆ ਕੇ ਦੂਜੇ ਦਿਨ ਨੂੰ ਸਾਰੀਆਂ ਠੰਡੀਆਂ ਹੋ ਜਾਂਦੀਆਂ।
ਹਾਂ ਹਾਂ ਠੀਕ ਆ, ਆ ਠੀਕ ਆ, ਹਾਂ ਨਹੀਂ ਫਰਕ ਤਾਂ ਪੈਂਦਾ ਹੀ ਆ, ਠੀਕ ਆ।
ਇਹ ਕਿਉਂਕਿ ਆਵਾਜਾਈ ਉੱਥੇ ਪਸ਼ੂ ਆ।
ਹੁਣ ਕਿੱਲਾ ਬਦਲਿਆ ਜੀ, ਕਿੱਲਾ ਬਦਲਿਆ, ਮਾੜਾ ਮੋੜ ਫਰਕ ਤਾਂ ਪੈਂਦਾ ਹੀ ਆ, ਥੋੜਾ ਜਿਹਾ ਪਸ਼ੂ ਕਾਲੇ ਜਿਹੇ ਤਾਂ ਪੈਂਦੇ ਹੀ ਆ ਨਵੀਂ ਥਾਂ ਤੇ ਆ ਕੇ, ਠੀਕ ਆ। ਤੇ ਬਾਕੀ ਚਲੋ ਮਾਲਕ ਲੈਣੀਆਂ ਕਰੇ ਜਿਹੜੇ ਭਰਾ ਕੋਲੇ ਵੀ ਜਾਊਗੀ। ਬਾਕੀ ਫੁੱਲ ਵਜਨ ਲੋਡ ਦੇ ਵਿੱਚ ਸਨੱਪ ਸਨੂਪ ਬਹੁਤ ਜ਼ਿਆਦਾ। ਬਿਊਟੀ ਦੀ ਗੱਲ ਕਰ ਲਈਏ, ਸਨੱਪਕ ਦੀ ਗੱਲ ਕਰ ਲਈਏ ਤੇ ਬਿਊਟੀ ਦੇ ਵਿੱਚ ਵੀ ਬਹੁਤ ਚਾਰ ਚੰਦ ਲੱਗੇ ਪਏ ਆ। ਟਿੱਪ ਕੇ ਦਿਖਾਉਣੀ ਹਰਭੇਜ ਸਿੰਘ, ਲਓ ਵੀ ਟਿੱਪ ਕੇ ਦਿਖਾ ਦਿੰਦੇ ਆ ਤੁਹਾਨੂੰ।
ਬਾਕੀ ਰਾਸਿਆ ਤਿੱਪਦੀ ਹੈ ਥੋੜੀ ਜਿਹੀ ਤੇ
ਆਹ ਦੇਖੋ ਜੀ, ਇਹ ਮਗਰਲੇ ਥਣਾਂ ਦੀ ਟਿੱਪਣਾ, ਠੀਕ ਆ। ਤੇ ਬਾਕੀ ਚੁਆਵਾ ਚੰਗਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਪੋਲੀ ਚੋਣ ਚਵਾ ਦੀ ਨਿਕਲੂਗੀ। ਇਹ ਅਗਲੇ ਥਣਾਂ ਦੀ ਚਵਾਈ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ, ਠੀਕ ਆ। ਸੋ ਟਿੱਪ ਕੇ ਚੌਂ ਥਣਾਂ ਦੀ ਦਿਖਾਤੀ ਆ।
ਬਿਲਕੁਲ ਪਿੱਛੇ ਕਰ ਮੱਝ ਨੂੰ ਮਾੜਾ ਜਿਹਾ
ਬਾਕੀ ਸ਼ਿਕੰਜੇ ਦੇ ਵਿੱਚ ਵੀ ਹਰਵੇਲ ਸਿੰਘ ਵਾਕਈ ਗੱਲ ਆ ਵੀ ਸ਼ਿਕੰਜੇ ਵਜਨ ਲੋਡ ਹੀ ਬਹੁਤ ਜ਼ਿਆਦਾ, ਸ਼ਿਕੰਜੇ 'ਚ ਫਾਸੀ ਗਈ ਮੈਂ ਵੀ।
ਨਹੀਂ ਆਉਂਦੀ ਰਾਸਿਆ, ਮੈਂ ਤਾਂ ਇਹ ਕਿ ਕਿਤੇ ਸਕੰਜਾ ਨਾ ਤੋੜ ਦੇ।
ਆਹੋ ਆਹੋ, ਲਓ ਜੀ ਕਰੋ ਚੈੱਕ, ਠੀਕ ਆ ਜੀ। ਤੇ ਬਾਕੀ
ਬਾਕੀ ਰਾਸਿਆ ਚੋਣ ਬਹੁਤ ਵਧੀਆ ਨਿਕਲੂਗੀ।
ਅਸਲ ਦੇ ਵਿੱਚ ਇਹਨੂੰ ਸੇਵਾ ਕਹਿੰਦੇ, ਠੀਕ ਆ ਜੀ। ਚਲੋ ਹਰੇਕ ਭਰਾ ਆਪਦੀ ਜਦੋਜਹਿਦ ਲਾਉਂਦਾ, ਜਿੰਨੀ ਕੁ ਸੇਵਾ ਕੋਈ ਕਰਦਾ, ਚਲੋ ਬਹੁਤ ਵਧੀਆ ਗੱਲ ਆ। ਤੇ ਅਸਲ ਦੇ ਵਿੱਚ ਘਰ ਖਵਾਇਆ ਕਿਸੇ ਭਰਾ ਨੇ, ਚਲੋ ਜਿੱਥੋਂ ਵੀ ਆਈ ਹੈ। ਹਰਵੇਲ ਵੀਰੇ ਮੁੱਲ ਡਿਮਾਂਡ ਕੀ ਕਰਤੀ ਆ, ਕੀ ਲੈਣ ਦੇਣ ਕਰਦੇ ਨੇ?
ਰਾਸਿਆ ਇਹੋ ਜਿਹੇ ਹੀਰਿਆਂ ਦਾ ਮੁੱਲ ਹੀ ਨਹੀਂ ਕੋਈ ਹੁੰਦਾ, ਕੋਈ ਇਹਦੀ ਕੀਮਤ ਹੀ ਨਹੀਂ, ਬਹੁਤ ਮੁੱਲ ਚੀਜ਼ ਆ।
ਹਾਂ ਬਿਲਕੁਲ, ਹਾਂ ਹਾਂ
ਬਾਕੀ ਡਿਮਾਂਡ ਇਹਦੀ ਇੱਕ ਲੱਖ ਤਰਤਾਲੀ ਹਜ਼ਾਰ।
ਇੱਕ ਤਰਤਾਲੀ।
ਬਿਲਕੁਲ ਉਹਦੇ ਵਿੱਚੋਂ ਵੀ ਆਪਾਂ ਮਾਨਤਾਨ ਥੋੜਾ ਬਹੁਤਾ ਜ਼ਰੂਰ ਕਰਾਂਗੇ।
ਹੂੰ
ਬਾਕੀ ਇੰਨੀ ਸਕਿਨ ਪਤਲੀ ਹੈ ਕਿ ਬਿਲਕੁਲ ਫੁਲਕਾਰੀ ਵਾਲੀਆਂ ਜਿਹੜੀਆਂ ਨਾੜਾਂ ਨੇ, ਬਿਲਕੁਲ ਇੱਕ ਇੱਕ ਚੀਜ਼ ਚਮਕਦੀ ਹੈ ਇਹਦੇ ਤੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਇੱਕ ਲੱਖ ਤਰਤਾਲੀ ਹਜ਼ਾਰ ਵੀਰ ਹਰਵੇਲਾਂ ਦਾ ਵੀ ਆਪਾਂ ਲੈਣ ਦੇਣ ਕਰਨਾ।
ਬਾਕੀ ਰਾਸਿਆ ਜਿੰਨੀ ਪਲੀ ਪਲੀਤੀ ਆ, ਸਾਂਭੀ ਆ, ਦਸ ਕਿਲੋ ਦੇਸੀ ਘਿਓ ਇਹ ਮੱਝ ਨੂੰ ਉਹਨਾਂ ਨੇ ਝਾੜਿਆ।
ਹੂੰ
ਤੇ ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਨਾਰਮਲ ਸੇਵਾ ਤੇ ਜਿਹੜਾ ਦੁੱਧ ਚਵਾਊਗੀ, ਕਿਉਂਕਿ ਨਿੱਗਰ ਲੇਵੇ ਦੇ ਵਿੱਚ ਆ।
ਹੂੰ ਠੀਕ ਹੈ ਜੀ, ਬਿਲਕੁਲ। ਲਓ ਵੀ ਇਹ ਦੋਸਤੋ ਗੱਲਬਾਤ ਸੀਗੀ, ਇਹ ਡਿਟੇਲ ਹੈ ਮੱਝ ਦੀ, ਬਾਕੀ ਰੇਟ ਤੁਹਾਡੇ ਨਾਲ ਸਾਂਝਾ ਕਰਤਾ।
ਤੇ ਬਾਕੀ ਸੇਵਾ
ਚਲੋ ਜਿਹੜੇ ਭਰਾ ਨੇ ਡੀਲ ਕਰਨੀ ਹੈ, ਸੌਦਾ ਕਰਨਾ, ਥੋੜਾ ਬਹੁਤਾ ਮੌਕੇ ਤੇ ਬਣਦਾ ਸਰਦਾ ਤੁਸੀਂ ਗੱਲ ਜਿੱਥੇ ਰਲਦੀ ਹੈ ਰਲਾ ਲਿਆ ਜੇ, ਵਿੱਚੋਂ ਮਾਨਤਾਨ ਹੋ ਜਾਊਗਾ।
ਜ਼ਰੂਰ ਆਸਿਆ, ਕੋਈ ਕਾਲ ਕਰੇ ਮਾਨਤਾਨ ਜ਼ਰੂਰ ਹੋ।
ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਹੋਰ ਆਪਾਂ ਇਧਰਲੇ ਪਾਸੇ ਝੋਟੀ ਦਿਖਾ ਦਿੰਨੇ ਆ, ਇਹ ਵੀ ਗੱਭਣ ਆ ਗਈ ਹੈ।
ਬਿਲਕੁਲ ਰਾਸਿਆ ਦੂਜਾ ਸੂਆ ਇਹਦੇ ਵਿੱਚ ਸੂਣਾ ਇਹਨੇ।
ਲਓ ਜੀ ਦੂਜੇ ਸੂਏ ਸੂਣਾ, ਗੱਭਣ ਝੋਟੀ ਇੱਕ ਦਿਖਾ ਰਹੇ ਆ ਤੁਹਾਨੂੰ, ਠੀਕ ਆ ਜੀ।
ਸੂਣ ਦਾ ਸਮਾਂ ਇਹਦਾ ਦੋ ਚਾਰ ਦਿਨ ਹੀ ਬਾਕੀ ਆ।
ਦੋ ਚਾਰ ਦਿਨ।
ਠੀਕ ਹੈ ਜੀ। ਲਓ ਵੀ ਦੋ ਚਾਰ ਕੁ ਦਿਨ ਹਜੇ ਸਮਾਂ ਇਹਦਾ ਪੈਂਡਿੰਗ ਆ। ਵੀ ਆਈ ਖਲੋਤੀ ਹੈ ਕਰਮਾਂ ਦੀ, ਠੀਕ ਆ ਜੀ। ਬਿਲਕੁਲ ਪਤਲਾ ਪਿੰਡਾ, ਸਿੰਗਲ ਹੱਡੀ ਉੱਤੋਂ ਪਿੰਡੇ ਵਾਲੇ ਪਾਸਿਓਂ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਹੈ ਇਹਦੀ।
ਮੇਰੇ ਕੋਲ ਰਾਜ ਸਾਹਿਬ ਫੁੱਲ ਆਈਡੀ ਨੂੰ ਕਹਿ ਸਕਦੇ ਆਪਾਂ।
ਹਾਂ
ਤੇ ਬਾਕੀ ਲੇਵਾ ਲੂਆ ਬੰਤਰ ਚੰਗੀ ਆ ਤੇ ਚਵਾ ਇੱਕ ਨੰਬਰ, ਪੋਲੀ ਬਹੁਤ ਜ਼ਿਆਦਾ
ਹੂੰ ਆ। ਬਾਕੀ ਮੇਰਾ ਭਰਾ ਲੇਵੇ ਦੀ ਸ਼ੇਪ ਇੱਕ ਵਾਰੀ ਦੇਖੋ, ਆਰਡਰ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਤਿੱਪਣ ਤੁੱਪਣ ਦੀ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਹੈਗੀ ਕੋਈ?
ਆ। ਬਿਲਕੁਲ ਰਾਜ ਸਾਹਿਬ, ਥਣਾਂ ਦੀ ਫੁੱਲ ਤਸੱਲੀ ਆਪਣੀ, ਭਾਰ ਪਿੱਛੇ ਦੀ।
ਹਾਂ, ਠੀਕ ਆ ਜੀ। ਸਿੰਗ ਸੁੰਗ ਵੀ ਬਿਲਕੁਲ ਛੋਟਾ, ਜੱਜ ਦਾ ਸਿੰਗ ਲੱਗਾ ਕਰਮ ਵਾਲੀ ਨੂੰ।
ਸਿੰਗਲ ਹੱਡੀ ਆ ਤੇ ਠੰਡੀ ਠੰਡੀ ਬੜੀ ਆ।
ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਮੇਰਾ ਵੀਰ ਪੂਰੇ ਥਣ ਸਾਈਜ਼ ਵੇਖ ਲਓ। ਹਾਂ
ਦੁੱਧ ਰਾਜ ਸਾਹਿਬ ਚਲੋ ਨਾਰਮਲ ਹੀ, ਉਹ ਕਹਿੰਦੇ ਵੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਇਹ ਚਵਾਉਂਦੀ ਰਹੀ ਆ।
ਹਾਂਜੀ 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 ਠੀਕ ਆ। ਇਹ ਦੋਸਤੋ ਥਣਾਂ ਦਾ ਸਾਈਜ਼ ਆ, ਵਿਰਲਵੰਡ ਆ। ਬਾਕੀ ਬੂਥੀ ਬਾਥੀ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿਓ, ਆਹ ਫੇਸ ਦਿਖਾ ਦਿਓ। ਆਹ ਲਓ ਜੀ, ਆਹ ਦੇਖੋ, ਠੀਕ ਆ।
ਫੇਸ ਕੁਆਲਿਟੀ ਬਹੁਤ ਸੋਹਣੀ,
ਸਿੰਗ ਸੁੰਗ ਬਿਲਕੁਲ ਛੋਟਾ।
ਥਣ ਵੀ ਚੰਗਾ ਰਾਸਿਆ। ਬਾਕੀ ਇਹਦਾ ਰੇਟ ਬਹੁਤ ਜਾਇਜ਼ ਆ ਤੇ ਰੇਟ ਦੇ ਅਕੋਰਡਿੰਗ ਹੀ ਆਪਾਂ ਗੱਲ ਕਰਾਂਗੇ।
ਹਾਂ,
ਨਾਲ ਦੀ ਨਾਲ ਆਪਾਂ ਇਹਨੂੰ ਟਿੱਪ ਦਈਏ ਤੇ ਰੇਟ ਜ਼ਰੂਰ ਇਹਦਾ ਦੱਸ ਦੇ ਉੱਥੇ।
ਠੀਕ ਹੈ ਜੀ। ਲਓ ਵੀ ਮੁੱਲ ਵੀ ਬੜਾ ਜਾਇਜ਼ ਰਹੂਗਾ, ਸੂਤਰ ਜਿਹਾ ਰੇਟ ਆ। ਜਿਹੜੇ ਭਰਾ ਨੇ ਚਲੋ ਕਈ ਨਾਰਮਲ ਪੈਸੇ ਖਰਚ ਕਰਨੇ ਆ, ਹਰੇਕ ਨੂੰ ਸ਼ੌਂਕ ਹੁੰਦਾ ਵੀ ਚੰਗੇ ਦੁੱਧ ਵਾਲਾ ਪਸ਼ੂ ਮਿਲ ਜੇ ਤੇ ਚੰਗਾ ਰੁਪਈਆ ਭਰਨ ਨੂੰ ਆਪਾਂ ਤਿਆਰ ਬੈਠੇ ਆ। ਕਈ ਵਾਰ ਥੋੜੇ ਬਹੁਤੇ ਪੈਸੇ ਲਾਉਣੇ ਹੁੰਦੇ ਕਿਸੇ ਭਰਾ ਨੇ, ਚਲੋ ਉਹਨਾਂ ਭਰਾਵਾਂ ਦੇ ਇਹ ਹਿੱਸੇ ਆ ਜਾਊਗੀ। ਝੋਟੀ ਦੂਜਾ ਸੂਆ ਸੂਣ ਵਾਲੀ ਹੈ, ਠੀਕ ਹੈ ਜੀ।
ਇੱਕਿਓ ਮੜਾ
ਲਓ ਵੀ ਇੱਧਰ ਤੁਹਾਨੂੰ ਵਿਖਾ ਰਿਹਾ, ਠੀਕ ਹੈ ਜੀ, ਬਹਿਣੀ ਵਾਲੇ ਪਾਸਿਓਂ, ਇੱਧਰੋਂ ਬਹਿਣੀ ਵਾਲੇ ਪਾਸਿਓਂ ਦਿਖਾਓ, ਠੀਕ ਹੈ ਜੀ।
ਅਗਲੇ ਥਣਾਂ ਦੀ ਚਵਾਈ ਆ ਜੀ।
ਇਹ ਅਗਲੇ ਥਣਾਂ ਦੀ ਚਵਾਈ ਚੈੱਕ ਕਰੋ, ਠੀਕ ਹੈ ਜੀ। ਆਹ ਮਗਰਲੇ ਥਣਾਂ ਦੀ ਚੋਣ ਆ,
ਚੋਣ ਬਹੁਤ ਚੰਗੀ ਆ ਰਾਸ ਦੋਵੇਂ,
ਵੇਖੋ, ਠੀਕ ਆ ਜੀ। ਕੋਈ ਛੱਟਾ ਨਹੀਂ, ਕੋਈ ਭੋਰ ਨਹੀਂ, ਕੋਈ ਫੁਹਾਰਾ ਨਹੀਂਗਾ, ਮੋਟੀ ਧਾਰ ਆ, ਠੀਕ ਆ। ਬਾਕੀ ਇਹ ਟਿੱਪ ਕੇ ਤੁਹਾਨੂੰ ਦਿਖਾ ਦਿੱਤੀ ਆ। ਸੈਕਿੰਡ ਨੰਬਰ ਤੇ ਜਿਹੜੀ ਝੋਟੀ ਆ, ਦੂਜਾ ਸੂਆ, ਠੀਕ ਆ ਜੀ। ਸੋ ਤਿਆਰੀ ਤੇ ਆ।
ਫੁੱਲ ਕੱਦ ਕਾਠ ਦੇ ਵਿੱਚ,
ਹਾਂਜੀ,
ਹਾਈਟ ਹੂਟ ਵੀ ਚੰਗੀ ਆ, ਲੰਬਾਈ ਵੀ ਚੰਗੀ ਆ।
ਠੀਕ ਆ ਜੀ। ਸੋ ਲੰਬਾਈ ਲੰਬੂਈ ਹਾਈਟ ਕੱਦ ਜਿਹੜਾ ਆਪਾਂ ਕਿਸਾਨ ਵੀਰੋ ਤੁਹਾਡੇ ਨਾਲ ਪੂਰਾ ਸਾਂਝਾ ਕਰਤਾ। ਸੋ ਚੰਗੀ ਝੋਟੀ ਆ, ਮੁੱਲ ਪੁੱਛ ਲਵਾਂਗੇ। ਹਰਵੇਲ, ਲੈਣ ਦੇਣ ਵੀਰੇ ਕੀ ਕਰਤਾ ਡਿਮਾਂਡ ਕੀ
ਮੁੱਲ ਰਾਸਿਆ ਸਤੱਤਰ ਹਜ਼ਾਰ, ਥੋੜਾ ਬਹੁਤਾ ਮਾਨਤਾਨ ਜ਼ਰੂਰ ਸਤੱਤਰ।
ਆ? ਸਤੱਤਰ ਚੋਂ, ਲਓ ਜੀ ਸਤੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਆ, ਠੀਕ ਆ ਜੀ। ਡਬਲ ਸੈਵਨ ਸੈਵਨਟੀ ਸੈਵਨ ਥਾਊਜ਼ੈਂਡ ਉਹਦੇ ਵਿੱਚੋਂ ਮਾਨਤਾਨ ਹੋਊਗਾ।
ਬਾਕੀ ਰਾਸਿਆ ਦੁੱਧ ਚੰਗਾ ਦੇ ਜੂਗੀ, ਹੈ ਸਾਰੀ ਦੁੱਧ ਵਾਲੀ, ਪਤਲੀ ਚਮੜੀ ਆ।
ਠੀਕ ਹੈ ਵੀਰੇ, ਠੀਕ ਹੈ। ਸੋ ਇਹ ਕਿਸਾਨ ਵੀਰੋ ਜਿਹੜੀ ਇੱਕ ਤੁਹਾਨੂੰ ਝੋਟੀ ਦਿਖਾਤੀ ਸੈਕਿੰਡ ਨੰਬਰ ਤੇ, ਦੋਨੋਂ ਅੱਜ ਪਸ਼ੂ ਦਿਖਾਉਣੇ ਸੀ, ਦੋਨੋਂ ਗੱਭਣ ਆ। ਬਾਕੀ ਮਾਲ ਆਪਾਂ ਅਕਸਰ ਜਿਹੜਾ ਤੁਹਾਨੂੰ ਦਿਖਾਉਂਦੇ ਰਹੀਦਾ ਵੀਰ ਹਰਵੇਲ ਦੇ ਫਾਰਮ ਤੋਂ। ਮੱਝਾਂ ਝੋਟੀਆਂ ਜਿਹੜੀਆਂ ਇਹਨਾਂ ਕੋਲ ਘਰੇ ਵੀ ਕਾਫੀ ਸਟੈਂਡਰਡ ਦੀਆਂ ਨੇ। ਚਲੋ ਚੰਗਾ ਪਸ਼ੂ ਖਰੀਦਦੇ ਆ ਤੇ ਚੰਗਾ ਪਸ਼ੂ ਲਿਆ ਕੇ ਵੇਚਦੇ ਆ। ਤੇ ਇੱਕ ਹਰਵੇਲ ਵੀਰੇ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਫੋਨ ਨੰਬਰ ਹੈਗਾ ਆਪਣਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ। ਬਾਕੀ ਐਡਰੈਸ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ। ਮਾਲ ਆਉਂਦਾ ਰਹਿੰਦਾ, ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਦਾ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ।